ਖੁਦ ਚੰਡੀਗੜ੍ਹ ਰਹਿੰਦੇ ਹਾਂ, ਉੱਥੇ ਵੀ ਅਸੀਂ ਕੰਸਲਟ ਕੀਤਾ, ਆਪਰੇਸ਼ਨ ਕਰਾਉਣ ਦਾ ਡਿਸਾਈਡ ਕੀਤਾ, ਬਟ ਸਾਨੂੰ ਇਸ ਹਸਪੀਟਲ ਬਾਰੇ ਪਤਾ ਚੱਲਿਆ ਤਾਂ ਅਸੀਂ ਪ੍ਰੈਫਰ ਕੀਤਾ ਕਿ ਇੱਥੇ ਕਰਵਾਇਆ ਜਾਵੇ। ਉਸ ਤੋਂ ਬਾਅਦ ਜਦੋਂ ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਬਹੁਤ ਵਧੀਆ ਰਿਜ਼ਲਟ ਆਏ ਹੈਗੇ ਆ। ਕੋਈ ਪੇਨ ਨਹੀਂ ਹੋਇਆ। ਮੋਮੈਂਟਰਲੀ ਥੋੜ੍ਹਾ ਜਿਹਾ ਹਾਫ ਐਨ ਆਵਰ ਲਈ ਥੋੜ੍ਹਾ ਜਿਹਾ ਲਿਟਲ ਪੇਨ ਨਹੀਂ ਹੋਇਆ, ਬਟ ਉਸ ਤੋਂ ਬਾਅਦ ਕੋਈ ਪੇਨ ਨਹੀਂ ਔਰ ਚੱਲਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ। ਮੇਰਾ ਨਾਮ ਹਾਕਮ ਸਿੰਘ ਧਾਲੀਵਾਲ ਹੈ ਤੇ ਇਹ ਮੇਰੇ ਬ੍ਰਦਰ ਹਨ Jeet Singh Dhaliwal. ਅਸੀਂ ਕਈ ਜਗ੍ਹਾ ਤੇ ਇਹਨਾਂ ਦੇ ਨੀ ਦੀ ਪ੍ਰੋਬਲਮ ਬਾਰੇ ਕੰਟੈਕਟ ਕੀਤਾ। ਐਟ ਲਾਸਟ ਸਾਨੂੰ ਗੁਪਤਾ ਹਸਪੀਟਲ ਬਾਰੇ ਪਤਾ ਚੱਲਿਆ ਤੇ ਇਸ ਕਰਕੇ ਅਸੀਂ ਇੱਥੇ ਇਸ ਰਾਈਟ ਲੈਗ ਦਾ ਆਪਰੇਸ਼ਨ ਕਰਾਉਣ ਲਈ ਬਾਈ ਰੋਬੋਟ ਇੱਥੇ ਆਏ। ਹਾਲਾਂਕਿ ਮੇਰੇ ਬ੍ਰਦਰ ਦੀ ਲੈਫਟ ਲੈਗ ਪੋਲੀਓ ਦੇ ਨਾਲ ਅਫੈਕਟਡ ਹੈ, ਥੋੜ੍ਹੀ ਵੀਕ ਹੈਗੀ ਹੈ, ਤੇ ਇਹਨਾਂ ਡਾਕਟਰ ਸਾਹਿਬ ਨਾਲ ਜਦੋਂ ਅਸੀਂ ਗੱਲ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਪ੍ਰੋਬਲਮ ਨਹੀਂ ਤੇ ਆਪਰੇਸ਼ਨ ਹੋ ਜਾਏਗਾ। ਰੋਬੋਟ ਦੇ ਨਾਲ ਜਿਹੜਾ ਆਪਰੇਸ਼ਨ ਹੋਇਆ, we are very much convince, ਮਤਲਬ ਕਿ ਬਹੁਤ ਅੱਛਾ ਲੱਗਿਆ ਸਾਨੂੰ ਤੇ ਇਹਦੇ ਰਿਜ਼ਲਟ ਵੀ ਅੱਛੇ ਆ। ਜੋ ਡਾਕਟਰ ਸਾਹਿਬ ਨੇ ਐਕਸਪਲੇਨ ਕੀਤਾ, ਉਹ ਵੀ ਸਾਨੂੰ ਥਿਓਰੀਟੀਕਲੀ ਅੱਛਾ ਲੱਗਿਆ ਕਿ ਇਹ ਪ੍ਰੀਸਾਈਜ਼ਲੀ ਅਲਾਈਨਮੈਂਟ ਤੇ ਫਿਟਿੰਗ ਕੰਪਿਊਟਰਾਈਜ਼ ਰੋਬੋਟ ਨਾਲ ਹੁੰਦੀ ਹੈ, ਜਿਹਦੇ ਕਿ ਰਿਜ਼ਲਟ ਬਹੁਤ ਵਧੀਆ ਹਨ। During the treatment, after operation ਜੋ ਸਟਾਫ ਨੇ ਲੁੱਕ ਆਫਟਰ ਕੀਤੀ ਹੈ ਜਾਂ ਟਰੀਟਮੈਂਟ ਕੀਤੀ ਹੈ, ਬਹੁਤ ਹੀ ਵਧੀਆ ਤੇ ਐਗਜ਼ੈਂਪਲਰੀ ਹੈ ਤੇ ਅਟੈਂਡੈਂਸ ਬਹੁਤ ਹੀ ਅੱਛੀ ਹੈ। Time to time during night ਵੀ ਬਹੁਤ ਸਟਾਫ ਅੱਛੇ ਤਰੀਕੇ ਨਾਲ ਦੇਖਭਾਲ ਕਰਦਾ ਰਿਹਾ।